ਮੇਰਾ ਨਾਮ ਸਿਮਰਨ ਆ ਅਤੇ ਮੈਂ ਉਹਦੀ ਵੱਡੀ ਭੈਣ ਆ, ਸਭ ਤੋਂ ਵੱਡੇ ਤਾਇਆ ਜੀ ਦੀ ਵੱਡੀ ਕੁੜੀ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਇਸ ਹਾਦਸੇ ਨੂੰ? ਕਿਸ ਤਰ੍ਹਾਂ ਦੇ ਤੁਹਾਡੇ ਨਾਲ ਗੱਲਬਾਤ ਹੋਈ? ਕਹਿੰਦੇ ਨੇ ਕੋਈ ਬਰਥਡੇ ਸੀਗਾ, ਬਰਥਡੇ ਮਨਾਉਣਾ ਸੀਗਾ ਜੀ।
ਬਰਥਡੇ ਅੱਜ ਕੱਲ੍ਹ ਹੀ ਸੀਗਾ। ਉਹਦੇ ਰੀਅਲ ਬ੍ਰਦਰ ਇੱਕ ਤਾਂ ਜਿਵੇਂ ਸੁੱਖਾਂ ਸੁੱਖ ਸੁੱਖ ਕੇ ਅਸੀਂ ਉਹਨਾਂ ਨੂੰ ਭਰਾ ਲਿਆ ਸੀਗਾ ਅਤੇ ਕੱਲ੍ਹ ਉਹਦਾ ਬ੍ਰਦਰ ਦਾ ਬਰਥਡੇ ਸੀ ਅਤੇ ਉਹਨੇ ਵੀਡੀਓ ਕਾਲ ਵੀ ਥੋੜ੍ਹੇ ਟਾਈਮ ਪਹਿਲਾਂ ਕੀਤੀ ਕਿ ਵਿਸ਼ ਲਈ ਜਾਂ ਬਲੈਸਿੰਗਸ ਲਈ। ਅਤੇ ਨਾਲ ਹੀ ਜਿੱਦਾਂ ਉਹ ਇੱਕ ਮਤਲਬ ਸਿੱਖ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ SGPG, ਹਾਂ, ਸ਼੍ਰੋਮਣੀ ਕਮੇਟੀ ਦੇ ਅੰਡਰ ਜਿਹੜਾ ਉਹਨਾਂ ਦਾ ਕਾਲਜ ਆ ਰਿਹਾ, ਅਤੇ ਉੱਥੇ ਉਹਨਾਂ ਦੇ ਕੁਛ ਆਪਣੇ ਰੂਲਸ ਹੁੰਦੇ ਆ ਅਤੇ ਉਹਨਾਂ ਦੇ ਅਕੋਰਡਿੰਗ ਉਹਨੂੰ ਵੀਡੀਓ ਕਾਲ ਚਾਹੀਦੀ ਸੀ ਆਪਣੇ ਮੰਮਾ ਨਾਲ ਗੱਲ ਕਰਵਾ ਕੇ, ਫਿਰ ਉਹ ਆਪਣੇ ਕਾਲਜ ਤੋਂ ਨਿਕਲ ਸਕਦੀ ਸੀ। ਅਤੇ ਉਹ ਗੁਰਦੁਆਰਾ ਸਾਹਿਬ ਵੀ ਬੈਠੇ ਸੀ ਚਾਚਾ ਜਾਨ ਹੁਣੇ ਕਿ ਬੱਚੇ ਦਾ ਬਰਥਡੇ ਆ, ਉਸ ਟਾਈਮ ਉਹਨਾਂ ਨੂੰ ਵੀਡੀਓ ਕਾਲ ਕਰਕੇ ਨਾਲੇ ਉਹਨੇ ਗੱਲ ਕੀਤੀ, ਬਲੈਸਿੰਗਸ ਦਿੱਤੀਆਂ ਅਤੇ ਨਾਲੇ ਆਪਣੇ ਮੈਡਮ ਨਾਲ ਵੀ ਗੱਲ ਕਰਵਾਈ ਕਿ ਮੈਨੂੰ ਇਹਨਾਂ ਨੂੰ ਬੋਲੋ ਕਿ ਮੈਨੂੰ ਘਰ ਆਉਣ ਲਈ ਪਰਮਿਸ਼ਨ ਦਿੱਤੀ ਜਾਵੇ।
ਜੀ। ਜੀ।
ਅਤੇ ਉਸੇ ਟਾਈਮ ਹੀ ਹਾਲੇ ਉਹ ਨਿਕਲੀ ਆ ਅਤੇ ਥੋੜ੍ਹੇ ਟਾਈਮ ਬਾਅਦ ਕਾਲ ਆ ਗਈ ਕਿ ਬੱਸ ਦਾ ਐਕਸੀਡੈਂਟ ਹੋ ਗਿਆ ਇੱਦਾਂ।
ਇਹ ਹਾਦਸੇ ਤੋਂ ਕਿੰਨੀ ਦੇਰ ਪਹਿਲਾਂ ਦੀ ਗੱਲ ਹੈ ਜੀ, ਜਦੋਂ ਇਹ ਗੱਲਬਾਤ ਹੋਈ ਹੈ ਤੁਹਾਡੀ?
ਇਹ ਫਾਰਮੈਲਿਟੀਜ਼ ਆਪਾਂ ਨਿਕਲਣ ਲੱਗੇ ਹੀ ਆਲਮੋਸਟ ਕਰਦੇ ਹੁੰਦੇ ਹਾਂ ਕਿ ਜਾ ਰਹੇ ਹਾਂ ਅਤੇ ਵਾਰਡਨ ਨਾਲ ਗੱਲ ਕਰਵਾਉਣੀ ਹੁੰਦੀ ਹੈ, ਅਤੇ ਇਹ ਅੱਧਾ ਕੁ ਘੰਟਾ ਪਹਿਲਾਂ ਦੀ ਗੱਲ ਹੋਊਗੀ ਆਲਮੋਸਟ।
ਜੀ। ਮਤਲਬ ਖੁਸ਼ੀਆਂ ਸੀਗੀਆਂ, ਪਰਿਵਾਰ ਨੇ ਬਰਥਡੇ, ਭਰਾ ਦਾ ਬਰਥਡੇ ਮਨਾਉਣਾ ਸੀਗਾ।
ਭਰਾ ਦਾ ਬਰਥਡੇ ਮਨਾਉਣਾ ਸੀ, ਛੁੱਟੀਆਂ ਦੀ ਖੁਸ਼ੀ ਸੀ ਕਿ ਮੈਂ ਹੁਣ ਇੰਨੇ ਦੀਵਾਲੀ ਤੋਂ ਬਾਅਦ ਕਾਫੀ ਟਾਈਮ ਬਾਅਦ ਉਹ ਹੁਣ ਘਰ ਜਾ ਰਹੀ ਸੀ। ਅਤੇ ਕੁਛ ਉਹ ਜਿੱਦਾਂ ਅਸੀਂ ਸਾਰੇ ਚੰਡੀਗੜ੍ਹ ਸੀਗੇ, ਸਾਰੇ ਕਜ਼ਨਸ ਨੂੰ ਮਿਲਣ ਦੀ ਐਕਸਾਈਟਮੈਂਟ ਵੀ ਸੀ।
ਜੀ।
ਪਹਿਲੀ ਵਾਰ ਚੰਡੀਗੜ੍ਹ ਆਉਣਾ ਸੀ, ਇਸ ਚੀਜ਼ ਦੀ ਅਲੱਗ ਖੁਸ਼ੀ ਸੀ ਕਿ ਮੈਂ ਵੀ ਆਪਣੇ ਕਜ਼ਨਸ ਨਾਲ ਜਾਊਂਗੀ ਜਾਂ ਮੈਂ ਇਸ ਵਾਰ ਘੁੰਮ ਕੇ ਆਊਂਗੀ।
ਅੱਛਾ, ਤੁਸੀਂ ਪਹਿਲਾਂ ਹੀ ਇੱਥੇ ਸੀਗੇ ਸਾਰੇ ਕਜ਼ਨ ਜਿਹੜੇ?
ਅਸੀਂ ਸਾਰੇ ਚੰਡੀਗੜ੍ਹ ਇਕੱਠੇ ਹੋਏ ਹੋਏ ਸੀਗੇ ਅਤੇ ਇਹਨੇ ਹੁਣ ਆਉਣਾ ਸੀਗਾ ਔਰ ਸਾਡੇ 'ਚੋਂ ਹੀ ਇੱਕ ਕਜ਼ਨ ਉਹਨੂੰ ਲੈਣ ਗਿਆ ਬਠਿੰਡਾ ਕਿ ਤੂੰ ਬਠਿੰਡਾ ਤੱਕ ਆ ਜਾ, ਅੱਗੋਂ ਤੈਨੂੰ ਲੈ ਜਾਵਾਂਗੇ ਅਸੀਂ।
ਓਕੇ।
ਅਤੇ ਉਹ ਪਹਿਲੀ ਵਾਰੀ ਬੱਸ 'ਤੇ ਆਉਣ ਲੱਗੀ ਸੀ, ਇੰਨਾ ਕੁ ਸਫ਼ਰ ਵੀ ਇਕੱਲਿਆਂ ਦਾ ਉਹਦਾ ਸੇਫ ਨਹੀਂ ਰਿਹਾ। ਤਾਂ ਇਹ ਸਾਰੀਆਂ ਕਜ਼ਨਸ 'ਚੋਂ ਛੋਟੀ ਆ, ਲਾਡਲੀ ਆ ਸਾਰਿਆਂ ਦੀ, ਉੱਤੋਂ ਅੰਮ੍ਰਿਤ ਛਕਿਆ, ਗੱਤਕਾ ਬਹੁਤ ਸੋਹਣਾ ਖੇਡਦੀ ਆ ਅਤੇ ਸਾਰਿਆਂ ਨੂੰ ਉੱਦਾਂ ਹੀ ਕੇਸਕੀ ਜਦੋਂ ਬੰਨ੍ਹਦੀ ਹੈ ਤਾਂ ਉੱਦਾਂ ਹੀ ਬੜੀ ਪਿਆਰੀ ਲੱਗਦੀ ਆ। ਅਤੇ ਬਰਥਡੇ ਦਾ ਤਾਂ ਸਰ ਦੇਖੋ, ਆਪਾਂ ਜਿਵੇਂ ਸਿੱਖ ਰਿਲੀਜਨ 'ਚ ਆ ਅਤੇ ਸਾਡਾ ਪਹਿਲਾ ਕੰਮ ਹੁੰਦਾ ਕਿ ਅਸੀਂ ਗੁਰੂ ਘਰ ਜਾ ਕੇ ਮੱਥਾ ਟੇਕ ਕੇ ਆਉਣਾ ਅਤੇ ਅਰਦਾਸ ਕਰਾਉਣੀ ਹੁੰਦੀ ਹੈ ਕਿ ਬੱਚਾ ਸਹੀ ਰਹੇ, ਤੰਦਰੁਸਤ ਰਹੇ। ਅਤੇ ਇਸੇ ਤਰ੍ਹਾਂ ਜੇ ਉਹ ਉੱਥੇ ਆ ਰਹੀ ਸੀ ਅਤੇ ਫੈਮਿਲੀ ਨੇ ਵੀ ਨਾਲ ਹੀ ਜਾਣਾ ਸੀ।
ਜੀ।
ਉਹਨਾਂ ਨੇ ਕਿਹਾ ਸੀ ਤੂੰ ਚੱਲ, ਫਿਰ ਅਸੀਂ ਇੱਕ ਦੋ ਦਿਨਾਂ ਤੱਕ ਅਸੀਂ ਵੀ ਉੱਥੇ ਆ ਜਾਂਗੇ ਅਤੇ ਇਕੱਠੇ ਮਿਲ ਲਾਂਗੇ ਉੱਥੇ।
ਜਿਹੜਾ ਬ੍ਰਦਰ ਹੈਗਾ ਉਹ ਕਿੰਨੇ ਸਾਲ ਛੋਟੇ ਤੇ ਮੰਨਤ ਤੇ ਮੰਨਿਆ ਸੀਗਾ?
ਮੰਨਤ 'ਤੇ, ਹਾਂਜੀ, ਕਿਉਂਕਿ ਉਹ ਦੋ ਭੈਣਾਂ ਤੋਂ ਬਾਅਦ ਹੋਇਆ ਸੀ ਔਰ ਕਾਫੀ ਗੈਪ ਤੋਂ ਬਾਅਦ ਹੋਇਆ ਸੀਗਾ ਅਤੇ ਉਹ ਉਹਦੇ ਤੋਂ ਕਾਫੀ ਛੋਟਾ, 6, 7, 8 ਸਾਲ ਛੋਟਾ ਹੋਊਗਾ ਆਰਾਮ ਨਾਲ।
ਉਹਨਾਂ ਦੇ ਫਾਦਰ ਸਾਹਿਬ ਕੀ ਕਰਦੇ ਨੇ ਫਿਰ? ਕਿਸ ਤਰ੍ਹਾਂ ਘਰ ਦਾ ਕਿਵੇਂ ਚੱਲਦਾ ਹੈਗਾ?
ਉਹ ਐਗਰੀਕਲਚਰ 'ਚ ਹੀ ਆ, ਖੇਤੀਬਾੜੀ ਕਰਦੇ ਆ ਔਰ ਘਰ ਦਾ ਫਾਈਨੈਂਸ਼ਲੀ ਉਹ ਜਿਵੇਂ ਅਸੀਂ ਮਿਡਲ ਕਲਾਸ ਫੈਮਿਲੀ ਵਾਲੇ ਆ ਅਤੇ ਸਾਡੀ ਸੋਚ ਇੱਦਾਂ ਦੀ ਹੁੰਦੀ ਹੈ ਕਿ ਅਸੀਂ ਆਪਣੇ ਪੇਰੈਂਟਸ ਨੂੰ ਜੋ ਚੀਜ਼ਾਂ ਉਹ ਨਹੀਂ ਦੇਖ ਪਾਏ, ਜੋ ਚੀਜ਼ਾਂ ਉਹ ਸਾਡੇ ਲਈ ਨਹੀਂ ਕਰ ਸਕੇ, ਅਸੀਂ ਉਹਨਾਂ ਲਈ ਕਰ ਲਾਂਗੇ ਕੁਛ। ਇੱਦਾਂ ਦਾ ਹੀ ਕੁਛ ਉਹਦੇ ਵੀ ਵਿਚਾਰ ਸੀਗੇ ਕਿ ਮੈਂ ਆਪਣੇ ਪੇਰੈਂਟਸ ਨੂੰ, ਆਪਣੇ ਪਾਪਾ ਨੂੰ ਸਪੋਰਟ ਕਰਨਾ। ਅਸੀਂ ਦੋ ਭੈਣਾਂ, ਅਸੀਂ ਦੋਵਾਂ ਨੇ ਰਲ ਕੇ ਆਪਦੀ ਫੈਮਿਲੀ ਨੂੰ, ਆਪਣੇ ਛੋਟੇ ਭਰਾ ਨੂੰ ਪੜ੍ਹਾਉਣਾ ਵੀ ਆ ਤੇ ਇੱਦਾਂ ਦੀ ਕੁਝ ਗੱਲਾਂ ਉਹ ਕਰਦੀ ਸੀ ਅਕਸਰ।
ਕਿਸ ਤਰ੍ਹਾਂ ਦੀ?
ਸੁਪਨਾ ਦੇਖੋ ਸਰ, ਆਪਾਂ ਮਿਡਲ ਕਲਾਸ ਵਾਲੇ ਹਾਂ ਤੇ ਆਪਾਂ ਨੂੰ ਇੰਨਾ ਕੁ ਹੁੰਦਾ ਕਿ ਅਸੀਂ ਇੰਡੀਪੈਂਡੈਂਟ ਹੋ ਜਾਈਏ ਜਾਂ ਆਪਣੀ ਫੈਮਿਲੀ ਨੂੰ ਸਪੋਰਟ ਕਰ ਲਈਏ।
ਜੀ।
ਤੇ ਸੁਪਨੇ ਤਾਂ ਬਾਕੀ ਕੁੜੀਆਂ ਤਰ੍ਹਾਂ ਉਹਨੂੰ ਵੀ, ਉਹ ਵੀ ਚਾਹੁੰਦੀ ਸੀ ਕਿ ਮੈਂ ਵੀ ਕੁਝ ਵੱਡੇ ਰੈਂਕ 'ਤੇ ਜਾਵਾਂ ਜਾਂ ਕੁਛ ਆਪਣੀ ਫੈਮਿਲੀ ਲਈ ਕੁਛ ਜ਼ਿਆਦਾ ਕਰਾਂ। ਤੇ ਫਾਈਨੈਂਸ਼ਲੀ ਸਿਚੁਏਸ਼ਨਸ ਇੱਦਾਂ ਦੀਆਂ ਸੀ ਕਿ ਉਹਨਾਂ ਨੂੰ ਹਾਇਰ ਸਟੱਡੀਜ਼ ਵਾਸਤੇ ਕਿਤੇ ਬਹੁਤ ਵੱਡੀਆਂ ਯੂਨੀਵਰਸਿਟੀਜ਼ 'ਚ ਆਪਾਂ ਨਹੀਂ ਅਫੋਰਡ ਕਰ ਸਕਦੇ ਸੀ, ਤੇ ਉਹਨਾਂ ਨੂੰ ਇੱਥੋਂ ਤੱਕ ਭੇਜਿਆ, ਅੱਗੋਂ ਕਿਸੇ ਹੋਰ ਗੌਰਮੈਂਟ ਕਾਲਜ ਲਈ ਅਪਲਾਈ ਕਰਨਾ ਵੀ ਮੇਰੀ ਸਟੱਡੀ ਵੀ ਮੇਰੇ ਪੇਰੈਂਟਸ 'ਤੇ ਬੋਝ ਨਾ ਬਣੇ ਤੇ ਮੈਂ ਕੁਛ ਬਣ ਵੀ ਜਾਂ, ਕੁਛ ਪੜ੍ਹ ਵੀ ਲਾਂ ਤੇ ਆਪਣੇ ਪੇਰੈਂਟਸ ਨੂੰ ਸਪੋਰਟ ਵੀ ਕਰਦਾ। ਸਰਕਾਰ ਤੋਂ ਤਾਂ ਇਹੀ ਮੰਗ ਆ ਕਿ ਜੋ ਹੋਣਾ ਸੀ ਸਾਡੇ ਨਾਲ ਬਹੁਤ ਮਾੜਾ ਹੋਇਆ। ਸਾਡੀ ਇੰਨੀ ਸੋਹਣੀ ਫੁੱਲਾਂ ਵਰਗੀ ਧੀ ਉੱਤੇ ਲਾਸ਼ਾਂ ਨਾਲ ਪਈ ਆ। ਇਨ ਫਿਊਚਰ ਕੋਈ ਐਵੇਂ ਦਾ ਕੁਛ ਨਾ ਹੋਵੇ ਕਿਸੇ ਦਾ।
ਹਾਦਸਾ ਜੀ ਬਹੁਤ ਮਾੜਾ ਆ ਜੀ, ਜਵਾਨ ਬੱਚਾ ਚਲਾ ਜਾਣਾ ਤੇ ਹੋਰ ਇਸ ਤੋਂ ਵੱਡਾ ਦੁੱਖ ਕੀ ਹੋ ਸਕਦਾ। ਬਸ ਜੀ ਲੜਕਾ ਲੈਣ ਗਿਆ ਸੀ ਜੀ, ਬੱਚੇ ਛੁੱਟੀਆਂ ਸੀਗੀਆਂ, ਉਹਨਾਂ ਮੰਨ ਲਓ ਚੰਡੀਗੜ੍ਹ ਕਹਿੰਦੇ ਤੁਹਾਡੇ ਕੋਲ ਆਵਾਂਗਾ ਮੈਂ ਰਵਾਂਗੀ। ਬਸ ਉਹ ਲੜਕਾ ਲੈਣ ਗਿਆ, ਉਹ ਬਠਿੰਡੇ ਤੱਕ ਮੰਨ ਲਓ ਕਹਿੰਦਾ ਲੜਕਾ ਮੈਂ ਕੰਮ ਸੀ ਨਾਲ, ਉਹਨੇ ਕਿਹਾ ਮੈਂ ਚੱਲ ਮੈਂ ਲੈ ਕੇ ਤੈਨੂੰ ਚਲਾ ਜਾਊਂਗਾ। ਉਹ ਤੋਂ ਬੱਸ ਚੜ੍ਹਨ ਲੱਗਿਆ, ਉਹਨੇ ਫੋਨ ਕੀਤਾ, ਮੈਂ ਬੈਠ ਗਈ ਹਾਂ ਤੇ 10 ਕੁ ਮਿੰਟਾਂ ਬਾਅਦ ਹੀ ਫੋਨ ਆ ਗਿਆ ਵੀ ਉਸੇ ਬੱਸ ਦਾ ਐਕਸੀਡੈਂਟ ਹੋ ਗਿਆ। ਤੇ ਬਸ ਉੱਥੇ ਬਸ ਘੰਟੇ ਅੱਧੇ 'ਚ ਡੈਥ ਹੋ ਗਈ, ਸਾਰਾ ਕੁਛ ਕਲੀਅਰ ਹੋ ਗਿਆ। ਬੜਾ ਦੁੱਖ ਹੈਗਾ ਜੀ, ਕੋਈ ਕਾਨੂੰਨੀ ਕਾਰਵਾਈ ਕੀਤੀ ਜਾਵੇ, ਬੱਸ 'ਤੇ ਵੀ ਕੀਤੀ ਜਾਵੇ ਅਤੇ ਸਰਕਾਰ ਵੀ ਮੰਨ ਲਓ ਇਸ ਚੀਜ਼ਾਂ ਵੱਲ ਧਿਆਨ ਦੇਵੇ। ਸਾਡੇ ਮੰਨ ਲਓ ਇੱਕ ਬੱਚਾ ਸਾਡਾ ਹੋਣਹਾਰ ਸੀ, ਬੱਚਾ ਸਾਡਾ ਮੰਨ ਲਓ ਅਸੀਂ ਉਹਦੇ 100 ਆਸਾਂ ਉਮੀਦਾਂ ਮਾਂ ਪਿਓ ਦੀਆਂ ਹੁੰਦੀਆਂ ਵਾ। ਬੱਚਾ ਤਰੱਕੀ ਹਰ ਕੋਈ ਦੇਖਣਾ ਚਾਹੁੰਦਾ, ਸਾਡਾ ਅੱਜ ਸਾਰਾ ਕੁਝ ਰੁਕ ਗਿਆ, ਸਾਡਾ ਮੰਨ ਲਓ ਦਿਸਦਾ ਹੀ ਨਹੀਂ ਸਾਨੂੰ ਕੁਛ। ਨਹੀਂ ਜੀ, ਬਸ ਇੱਕ ਵਾਰੀ ਕਹਿ ਦਿੰਦੇ, ਬਾਅਦ 'ਚ ਮੈਂ ਤਾਂ ਕਦੇ ਵੇਖਿਆ ਨਹੀਂ ਇਨਸਾਫ ਮਿਲਦਾ ਹੋਵੇ ਕਿਸੇ ਨੂੰ। ਮੌਕੇ 'ਤੇ ਦਿਲਾਸਾ ਦੇ ਦਿੰਦੇ ਆ ਵੀ ਕੋਈ ਨਹੀਂ ਤੁਹਾਡਾ ਕਰਾਂਗੇ, ਇਨਸਾਫ ਦਿਆਂਗੇ, ਪਰ ਹੁੰਦੇ ਨਹੀਂ ਜੀ। ਬਹੁਤ ਵੱਡਾ ਘਾਟਾ ਹੈ ਜੀ ਪਰਿਵਾਰ ਦਾ, ਇੱਕ ਵਾਰ ਸਮਝ ਲਓ ਸਾਰਾ ਘਰ ਬਹਿ ਜਾਂਦਾ ਜੀ।
ਕਿੰਨੇ ਭੈਣ ਭਰਾ ਸੀਗੇ ਜੀ?
ਇਹ ਜੀ ਲੜਕੀ ਇੱਕ ਛੋਟਾ ਸਾਰਾ ਤੋਂ ਲੜਕਾ ਸੀ, ਦੋ ਲੜਕੀਆਂ ਇੱਕ ਲੜਕਾ। ਉਹ ਲੜਕੇ ਦਾ ਕੱਲ੍ਹ ਜਨਮ ਦਿਨ ਵੀ ਹੈਗਾ ਸੀਗਾ ਅਤੇ ਬਹੁਤ ਮੰਨ ਲਓ ਜਿਵੇਂ ਬ੍ਰਦਰ ਦਾ ਜਿਵੇਂ ਭੈਣ ਦਾ ਪਿਆਰ ਹੁੰਦਾ, ਬਹੁਤ ਪਿਆਰ ਕਰਦੀ ਸੀ, ਬਹੁਤ ਆਪਣੇ ਬ੍ਰਦਰ ਬਾਰੇ ਸੋਚਦੀ ਸੀ, ਕੋਈ ਸਾਰਿਆਂ ਤੋਂ ਛੋਟਾ ਸੀਗਾ। ਬਸ ਸਮਝਦਾ ਤਾਂ ਬ੍ਰਦਰ ਬਾਰੇ ਵੱਲੋਂ ਬਹੁਤ ਪਿਆਰ ਸੀਗਾ ਉਹਦਾ।
ਭਰਾ ਦਾ ਜਨਮ ਦਿਨ ਸੀਗਾ ਜੀ, ਛੋਟੇ ਦਾ?
ਹਾਂਜੀ, ਭਰਾ, ਛੋਟੇ ਭਰਾ ਦਾ, ਹਾਲਾਂ ਸਿਰਫ 8 ਸਾਲ ਦਾ ਜੀ।
ਭਰਾ ਦੇ ਜਨਮ ਦਿਨ ਜੀ ਮੰਨ ਲਓ ਜਦੋਂ ਵੱਡੇ ਸੀ, ਉਹਦੇ ਚੋਂ 8-10 ਸਾਲ ਮੰਨ ਲਓ ਫਰਕ ਸੀ ਉਹਨਾਂ 'ਚ, ਤੇ ਬ੍ਰਦਰ ਵਾਸਤੇ ਮੰਨ ਲਓ ਹੁੰਦਾ ਹੀ ਪਿਆਰ ਤਾਂ ਹੁੰਦਾ ਹੀ ਜੀ, ਸਾਰਿਆਂ ਦਾ ਹੀ ਹੁੰਦਾ ਜੀ।
ਮਤਲਬ ਕਿ ਮਨਾਉਣਾ ਸੀਗਾ ਇੱਥੇ?
ਹਾਂਜੀ, ਜਨਮ ਦਿਨ ਵੀ ਮਨਾਉਣਾ ਸੀਗਾ, ਫਿਰ ਵੀ ਮੰਨ ਲਓ ਇੱਕ ਉਸੇ ਦਿਨ ਮੰਨ ਲਓ ਬ੍ਰਦਰ ਦਾ ਜਨਮ ਦਿਨ, ਉਸੇ ਦਿਨ ਡੈਥ ਹੋ ਜਾਣੀ, ਇਸ ਤੋਂ ਵੱਡਾ ਤੁਸੀਂ ਦੱਸੋ ਕੀ ਹੋ ਸਕਦਾ, ਘਾਟਾ ਹੋ ਸਕਦਾ ਹੈ।
ਕੀ ਨਾਂ ਹੈ ਸਰ ਆਪਣਾ?
ਮੇਰਾ ਨਾਂ ਕੁਲਵਿੰਦਰ ਸਿੰਘ ਜੀ, ਮੈਂ ਵੀ ਤਾਇਆ ਹੀ ਲੱਗਦਾ, ਲੜਕੀ ਦਾ ਤਾਇਆ ਜੀ ਹੈਗਾ।
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਅੱਛਾ, ਇਹ ਹਾਦਸਾ ਦੇ ਬਾਰੇ ਕੀ ਪਤਾ ਲੱਗਿਆ ਸੀਗਾ ਤੁਹਾਨੂੰ ਪਰਿਵਾਰ ਨੂੰ, ਤੇ ਲੜਕੀ ਦਾ ਕੀ ਨਾਂ ਸੀਗਾ, ਕਿੰਨੀ ਕੁ ਉਮਰ ਸੀ?
ਲੜਕੀ ਦੀ ਉਮਰ ਲਗਭਗ 16 ਸਾਲ ਦੀ ਹੈ। ਪਲੱਸ 2 ਦੇ ਪੇਪਰ ਉਹਨੇ ਹੁਣ ਦੇਣੇ ਸੀ। ਬੜੀਆਂ ਇੱਛਾਵਾਂ ਸੀ ਸਾਡੀ ਲੜਕੀ ਦੇ ਦਿਮਾਗ ਦੇ ਵਿੱਚ, ਬਹੁਤ ਉਹਨੇ ਵਿਚਾਰਾਂ ਸੋਚਾਂ ਰੱਖੀਆਂ ਹੋਈਆਂ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਫਿਊਚਰ ਆਪਣਾ ਅਤੇ ਪਰਿਵਾਰ ਦਾ ਬਹੁਤ ਚੰਗਾ ਬਣਾਉਣਾ ਹੈ, ਅੱਛਾ ਪੜ੍ਹ ਕੇ ਸਰਕਾਰੀ ਜੋਬ 'ਤੇ ਜਾਣਾ ਹੈ, ਕੋਈ ਅੱਛੀ ਅਫਸਰ ਬਣਨ ਦੀ ਕੋਸ਼ਿਸ਼ ਕਰਾਂਗੀ। ਸੋ ਬਹੁਤ ਸਾਰੀਆਂ ਇੱਛਾਵਾਂ ਸੀ, ਜਿਸ ਤਰ੍ਹਾਂ ਆਮ ਲੋਕਾਂ ਦੇ ਵਿੱਚੋਂ ਜਿਹੀਆਂ ਹੁੰਦੀਆਂ ਨੇ ਉਹਦੇ ਨਾਲੋਂ ਵੀ ਕੁਛ ਵੱਧ ਸੀ ਜੀ। ਬਹੁਤ ਲਾਇਕ ਸੀ ਸਾਡੀ ਲੜਕੀ। ਦੇਖੋ ਜੀ, ਕੁੜੀਆਂ ਦਾ ਜਿਸ ਤਰ੍ਹਾਂ ਅਕਸਰ ਗੱਲ ਕਹੀ ਜਾਂਦੀ ਹੈ ਕਿ ਘਰਾਂ ਦੇ ਵਿੱਚ ਜੇ ਪਹਿਲਾਂ ਦੀ ਗੱਲ ਕਰੀਏ ਤਾਂ ਕੋਈ ਬਾਹਲੀ ਇਜਾਜ਼ਤ ਨਹੀਂ ਹੁੰਦੀ ਸੀ। ਅਸੀਂ ਸਾਡੇ ਪਰਿਵਾਰ ਨੇ ਕੁੜੀਆਂ ਨੂੰ ਇੱਕ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਵਾਸਤੇ ਪੂਰਾ ਸਹਿਯੋਗ ਕੀਤਾ। ਉਹਨੇ ਵੀ ਬੜੇ ਅੱਛਾ ਅੱਗੋਂ ਸਾਡੀ ਜਿਹੜੀ ਇੱਕ ਰਿਜ਼ਲਟ ਦਿੱਤਾ ਸਾਨੂੰ, ਅੱਛੀ ਪੜ੍ਹਾਈ ਸ਼ੁਰੂ ਤੋਂ ਲੈ ਕੇ ਕਰੀ, ਇੱਕ ਲਾਇਕ ਬੱਚੀ, ਇੱਕ ਸੋਹਣੇ ਸੁਚੱਜੇ ਢੰਗ ਦੇ ਨਾਲ ਉਹਨਾਂ ਨੇ ਮਤਲਬ ਸਾਰਾ ਕੁਛ ਕੀਤਾ। ਸਾਡਾ ਬੱਚਾ ਬਹੁਤ ਵਧੀਆ ਸੀ। ਸਾਡੇ ਬੱਚੇ ਦੀ ਕਦੇ ਵੀ ਕੋਈ ਕਿਸੇ ਕਿਸਮ ਦੀ ਨਾ ਤਾਂ ਕੋਈ ਸਕੂਲੋਂ ਕਾਲਜੋਂ ਕਿਤੋਂ ਵੀ ਕੋਈ ਕੰਪਲੇਂਟ ਨਹੀਂ ਆਈ, ਕਿਤੇ ਕੋਈ ਸ਼ਿਕਾਇਤ ਨਹੀਂ। ਹਰੇਕ ਟਾਈਮ ਉਹਦਾ ਦਿਮਾਗ ਦੇ ਵਿੱਚ ਸਿਰਫ ਪੜ੍ਹਨਾ ਅਤੇ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਜਾਣਾ ਜੀ। ਆਹੀ ਸੁਪਨੇ ਤਾਂ ਜੀ ਦੇਖੋ ਇਹੀ ਸੀ ਕਿ ਆਪਣੇ ਅਤੇ ਆਪਣੇ ਪਰਿਵਾਰ ਦੀ, ਆਪਣੇ ਲੋਕਾਂ ਦੀ ਸੇਵਾ ਕਰਨ ਬਾਰੇ ਅਕਸਰ ਉਹ ਗੱਲਾਂ ਬਾਤਾਂ ਕਰਦੀ ਸੀ। ਕੋਈ ਸਟੱਡੀ ਕਰਕੇ ਹਾਇਰ ਸਟੱਡੀ ਦੇ ਵਿੱਚ ਜਾ ਕੇ ਕੋਈ ਅੱਛਾ ਅਫਸਰ ਬਣਨਾ ਜਾਂ ਟੀਚਰ ਬਣਨਾ, ਇਹੋ ਹੀ ਕਹਿੰਦੀ ਸੀ ਕਿ ਮੈਂ ਬਹੁਤ ਮਤਲਬ ਅੱਗੇ ਜ਼ਿੰਦਗੀ ਦੇ ਵਿੱਚ ਤਰੱਕੀਆਂ ਕਰਨੀਆਂ ਨੇ। ਇਸ ਤਰ੍ਹਾਂ ਦਸੰਬਰ ਦੇ ਵਿੱਚ ਅਖੀਰਲੇ ਦਿਨਾਂ ਦੇ ਵਿੱਚ ਬੱਚਿਆਂ ਨੂੰ ਛੁੱਟੀਆਂ ਹੋ ਜਾਂਦੀਆਂ ਨੇ, ਤੋ ਉਹੀ ਛੁੱਟੀਆਂ ਜਿਹੜੀਆਂ ਸਾਡੇ ਬੱਚੇ ਲੈ ਕੇ ਅਤੇ ਆਪਣੇ ਘਰ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਮਤਲਬ ਜਾਣ ਵਾਸਤੇ ਗੱਲਬਾਤ ਕੀਤੀ। ਬੜੀ ਹੱਸ ਖੇਡ ਕੇ ਸੁਬਾਹ ਮੇਰੇ ਦੂਸਰੇ ਭਤੀਜੇ ਨਾਲ ਗੱਲ ਕੀਤੀ, ਕਿਉਂਕਿ ਇਹ ਵੀ ਮੇਰੀ ਭਤੀਜੀ ਹੈ, ਅਤੇ ਗੱਲ ਕੀਤੀ ਕਿ ਵੀਰੇ ਮੈਨੂੰ ਆ ਕੇ ਲੈ ਜਾ, ਮੈਂ ਹੁਣ 4 ਦਿਨ ਤੁਹਾਡੇ ਕੋਲ ਲਾ ਕੇ ਆਵਾਂਗੀ, ਮੈਂ ਛੁੱਟੀਆਂ। ਬੜੀ ਖੁਸ਼ੀ ਖੁਸ਼ੀ ਉਹਨੇ ਆਉਣ ਦਾ ਪ੍ਰੋਗਰਾਮ ਬਣਾਇਆ ਸੀ, ਘੁੰਮਾਂ ਫਿਰਾਂਗੇ, ਇੰਜੋਏ ਕਰਾਂਗੇ। ਸੋ ਮਨ ਦੇ ਵਿੱਚ ਇੱਕ ਰੀਝਾਂ ਸੀ, ਉਮੰਗਾਂ ਸੀ, ਉਹ ਵਿਚਾਰੀ ਦੀਆਂ ਵਿੱਚ ਹੀ ਦੱਬ ਕੇ ਰਹਿ ਗਈਆਂ ਜੀ।
ਕਿੱਥੇ ਪੜ੍ਹਦੀ ਸੀਗੀ ਜੀ ਇਹ?
ਇਹ ਗੁੱਡੀਆ ਸਾਡੀ ਪੜ੍ਹਦੀ ਸੀ ਜੀ ਤਲਵੰਡੀ ਸਾਬੋ ਦੇ ਵਿੱਚ। ਬੱਸ 'ਤੇ ਸਵਾਰ ਹੋਈ ਹੈ ਜੀ। ਦੇਖੋ, ਬਠਿੰਡੇ ਆਉਣਾ ਸੀ ਉਹਨਾਂ ਨੇ, ਅੱਗੋਂ ਮੇਰੇ ਭਤੀਜੇ ਦੂਸਰੇ ਨੇ ਉਹਨਾਂ ਨੂੰ ਲੈਣ ਜਾਣਾ ਸੀ। ਅਤੇ ਇੱਕ ਜਿਹੜੀ ਸਰਕਾਰ ਦੀਆਂ ਨਾਕਾਮੀਆਂ ਦੀ ਜਿਹੜੀ ਅਕਸਰ ਗੱਲ ਕਰਨੀ ਚਾਹੀਦੀ ਹੈ, ਹੁਣ ਵੀ ਮੈਂ ਕਰਦਾ ਕਿ ਸਰਕਾਰ ਨੇ ਇਹ ਤਾਂ ਕਹਿ ਦਿੱਤਾ ਕਿ ਲੇਡੀ ਦੀਆਂ ਜਿਹੜੀਆਂ ਨਾ ਆਪਾਂ ਉੱਥੇ ਕਿਰਾਇਆ ਮਾਫ ਹੈ, ਅਤੇ ਕਿਰਾਇਆ ਕਾਹਦਾ ਮਾਫ ਹੈ ਜੀ ਜਦੋਂ ਬੱਸਾਂ ਨਹੀਂ ਰੋਕਦੇ?
ਟੁੱਟੀਆਂ ਭੱਜੀਆਂ ਬੱਸਾਂ ਨੇ ਤੇ ਕੁੜੀਆਂ ਲੇਡੀਜ਼ ਵਿਚਾਰੀਆਂ ਮਗਰ ਬੱਸਾਂ ਤੇ ਭੱਜੀਆਂ ਫਿਰਦੀਆਂ ਨੇ, ਅੱਡਿਆਂ ਤੋਂ ਛੱਡ ਕੇ ਅੱਗੇ ਜਾ ਕੇ ਰੋਕਦੇ ਨੇ। ਉਹ ਇਸ ਕਰਕੇ ਮਜਬੂਰੀ ਬਸ ਉਹਨੂੰ ਕਿਸੇ ਉਹੋ ਜਿਹੀ ਬੱਸ ਤੇ ਚੜ੍ਹਨਾ ਪਿਆ ਜਿਹਦੀ ਕੋਈ ਵਾਈਪਰ ਨਹੀਂ ਚੱਲ ਰਹੀ ਸੀ, ਜਿਹਦਾ ਕੋਈ ਪੂਰਾ ਪਤਾ ਨਹੀਂ ਸ਼ਾਇਦ ਕੁਝ ਹੈ ਕਿ ਨਹੀਂ ਹੈ ਸੀ। ਕਿਹਦੀ ਗਲਤੀ ਹੈ ਤਾਂ ਪਰਮਾਤਮਾ ਜਾਣਦਾ ਹੈ, ਪਰ ਇਹ ਸਰਕਾਰਾਂ ਦੀਆਂ ਨਾਕਾਮੀਆਂ ਨੇ। ਅੱਗੋਂ ਸੜਕਾਂ ਦੀ ਵੇਖੋ ਕਿਹੋ ਜਿਹੀ ਸੁਰੱਖਿਆ ਕਰ ਰੱਖੀ ਹੈ। ਇੱਕ ਤੰਗ ਪੁਲ ਕਿੰਨੇ ਚਿਰਾਂ ਤੋਂ, ਮੇਰੇ ਖਿਆਲ ਸਾਲਾਂ ਤੋਂ ਤੰਗ ਪੁਲ ਜਿਹੜਾ ਚੱਲਿਆ ਉਵੇਂ ਹੀ ਚੱਲਿਆ ਜਾਂਦਾ। ਅੱਜ ਹੁਣ ਵੱਡਾ ਹਾਦਸਾ ਹੋ ਗਿਆ। ਹੁਣ ਵੇਖੋ ਸਰਕਾਰਾਂ ਬਿਆਨ ਦੇਣਗੀਆਂ ਕਿ ਅਸੀਂ ਜੀ ਹੁਣ ਇਹ ਪੁਲ ਵੱਡੇ ਕਰ ਦਿਆਂਗੇ ਜੀ, ਅਸੀਂ ਫਲਾਨਾ ਕਰ ਦਿਆਂਗੇ। ਥਾਂ ਥਾਂ ਤੇ ਟੋਲ ਟੈਕਸ ਲਾ ਛੱਡੇ ਨੇ, ਘਰਾਂ ਦੇ ਵਿੱਚੋਂ ਇੱਕ ਇੱਕ ਰੁਪਈਆ ਜਿਹੜਾ ਸਾਡੇ ਕੋਲ ਟੈਕਸ ਦੇ ਰੂਪਾਂ ਦੇ ਵਿੱਚ ਖਿੱਚਿਆ ਜਾ ਰਿਹਾ ਤੇ ਬਦਲੇ ਦੇ ਵਿੱਚ ਸਾਨੂੰ ਆਹ ਹੀ ਕੁਝ ਮਿਲ ਰਿਹਾ ਕਿ ਸਾਡੇ ਜਵਾਨ ਬੱਚੇ ਜਿਹੜੇ ਇਹ ਉਹ ਜਹਾਨ ਤੋਂ ਜਾ ਰਹੇ ਨੇ ਜੀ।
ਇਹ ਇਕੱਲੀ ਉੱਥੋਂ ਚੱਲੀ ਸੀਗੀ ਜਾਂ ਇਹਦੇ ਨਾਲ ਹੋਰ ਵੀ ਸੀਗੇ ਕੋਈ?
ਇਹਦੇ ਨਾਲ ਇਹ ਫਿਲਹਾਲ ਜਿਹੜੇ ਸਾਨੂੰ ਉਹਨੇ ਕਿਹਾ ਵੀ ਮੈਂ ਮਤਲਬ ਆਪਣੇ ਬ੍ਰਦਰ ਨੂੰ ਇਹ ਗੱਲ ਕਹੀ ਕਿ ਮੈਂ ਇੱਥੋਂ ਬੱਸ ਤੇ ਚੜ੍ਹ ਪਈ ਹਾਂ। ਇਹਦੇ ਨਾਲ ਕੁਝ ਹੋਰ ਲੜਕੀਆਂ ਵੀ ਸੁਣਿਆ ਕਿ ਉਹ ਕਹਿ ਰਹੀਆਂ ਕਿ ਆਪਾਂ ਦੂਸਰੀ ਬੱਸ ਤੇ ਜਾਂਦੇ ਹਾਂ। ਇਹਨੇ ਵਿਚਾਰੀ ਦੀ ਮਾੜੀ ਕਿਸਮਤ ਨੂੰ ਕਹਿ ਲਓ ਜਾਂ ਮੌਤ ਆਈ ਸੀ, ਕਹਿੰਦੀ ਮੇਰਾ ਭਰਾ ਉੱਥੇ ਉਡੀਕ ਰਿਹਾ, ਮੈਂ ਇਸੇ ਬੱਸ ਤੇ ਚਲੀ ਜਾਂਦੀ ਹਾਂ, ਹੋਰ ਬੱਸ ਕੋਈ ਆ ਨਹੀਂ ਰਹੀ, ਜਾਂ ਵੇਟਿੰਗ ਕਰ ਕਰਕੇ ਵਿਚਾਰੀ ਲੇਟ ਹੋਣ ਦੀ ਵਜ੍ਹਾ ਕਰਕੇ ਉਹਨੇ ਆਪਣੇ ਉਸ ਚਲੇ ਗਏ। ਕਿਉਂਕਿ ਜੇ ਸਰਕਾਰ ਦੀਆਂ ਬੱਸਾਂ ਬੜੀਆਂ ਵਧੀਆ ਬੱਸਾਂ ਚੱਲ ਸਕਦੀਆਂ ਨੇ, ਬਹੁਤ ਕੁਝ ਹੋ ਸਕਦਾ, ਟਾਈਮ ਤੇ ਚੱਲ ਸਕਦੀਆਂ ਨੇ, ਅੱਛੇ ਢੰਗ ਨਾਲ ਸਾਨੂੰ ਪ੍ਰੋਵਾਈਡ ਹੁੰਦਾ ਤੇ ਸ਼ਾਇਦ ਸਾਡੀ ਕੁੜੀ ਬਚ ਜਾਂਦੀ ਜੀ। ਜ਼ਿੰਮੇਵਾਰ ਤਾਂ ਸਰਕਾਰਾਂ ਹੀ ਨੇ ਜੀ। ਜੇ ਸਰਕਾਰਾਂ ਦੇ ਕੋਲ ਦੇਖੋ ਬੱਸਾਂ ਹੈ ਨਹੀਂ ਚੜਾਉਣ ਵਾਸਤੇ ਲੇਡੀਜ਼ ਨੂੰ ਤੇ ਮਾਪ ਸਾਰਾ ਕੁਝ ਕਰ ਦਿੱਤਾ। ਤੁਸੀਂ ਅਕਸਰ ਲੋਕ ਵੇਖਦੇ ਨੇ, ਅਸੀਂ ਵੀ ਵੇਖਦੇ ਹਾਂ ਕਿ ਕਿਵੇਂ ਰੋਡਾਂ ਤੇ ਲੇਡੀਜ਼ ਵਿਚਾਰੀਆਂ ਕੁੜੀਆਂ ਧੱਕੇ ਖਾਂਦੀਆਂ ਫਿਰਦੀਆਂ ਨੇ ਇਹਨਾਂ ਦੇ ਇੱਕ ਲਾਰੇ ਲੱਗਣ ਪਿੱਛੇ, ਤੇ ਨਾ ਉੱਥੇ ਕੋਈ ਬੱਸਾਂ ਰੁਕਦੀਆਂ। ਬੱਸਾਂ ਵਾਲਿਆਂ ਦੀਆਂ ਪਤਾ ਨਹੀਂ ਕੀ ਮਜਬੂਰੀਆਂ ਨੇ, ਕੀ ਗੱਲਬਾਤ ਹੈ। ਜਦੋਂ ਸਰਕਾਰ ਕਹਿ ਦਿੰਦੀ ਹੈ ਕਿ ਆਪਣੇ ਅੱਡਿਆਂ ਤੇ ਰੋਕੋ, ਇਹਨਾਂ ਨੂੰ ਬਿਠਾ ਕੇ ਲੈ ਕੇ ਜਾਓ, ਉਹ ਫਿਰ ਕੋਈ ਨਾ ਕੋਈ ਇਹੋ ਜਿਹਾ ਵਿੱਚ ਨਵਾਂ ਰੂਲ, ਨਵਾਂ ਕੁਝ ਹੋਰ ਖੜਾ ਕਰ ਦਿੰਦੇ ਨੇ, ਜਿਹਦੇ ਕਰਕੇ ਨਾ ਬੱਸਾਂ ਰੁਕਦੀਆਂ, ਉਹ ਲੜਕੀਆਂ ਵਿਚਾਰੀਆਂ, ਲੇਡੀਜ਼ ਵਿਚਾਰੀਆਂ ਭੱਜੀਆਂ ਫਿਰਦੀਆਂ ਨੇ ਬੱਚਿਆਂ ਨੂੰ ਲੈ ਲੈ ਕੇ, ਤੇ ਇਸ ਵਜ੍ਹਾ ਕਰਕੇ ਜਿਹੜਾ ਉਹਨੂੰ ਮਜਬੂਰਨ ਹਾਦਸੇ ਹੋ ਹੀ ਜਾਂਦੇ ਨੇ। ਉਹੀ ਹਾਦਸਾ ਇਹਦੇ ਨਾਲ ਹੋ ਗਿਆ ਜੀ।
ਹੁਣ ਕਦੋਂ ਤੱਕ ਪਰਿਵਾਰ ਲਾਸ਼ ਨੂੰ ਲੈ ਕੇ ਆਉਣ ਵਾਲਾ ਜੀ?
ਪਰਿਵਾਰ ਦੀ ਇਸ ਤਰ੍ਹਾਂ ਜੀ, ਸਾਡੇ ਉੱਥੇ ਪਰਿਵਾਰ ਦੇ ਕਾਫੀ ਮੈਂਬਰ, ਮੇਰੇ ਭਰਾ, ਮੇਰਾ ਭਣਵਈਆ, ਭੈਣਾਂ, ਹੋਰ ਰਿਸ਼ਤੇਦਾਰ ਵੀ ਸਾਡੇ ਉੱਥੇ ਵੇਟ ਕਰ ਰਹੇ ਨੇ। ਪਤਾ ਲੱਗਿਆ ਕਿ ਪ੍ਰਸ਼ਾਸਨ ਜਾਂ ਸਰਕਾਰਾਂ ਉੱਥੇ ਕੋਈ ਸੁਣਵਾਈ ਨਹੀਂ ਕਰ ਰਹੀਆਂ, ਕਿਉਂਕਿ ਮੌਤਾਂ ਕਾਫੀ ਹੋ ਗਈਆਂ ਨੇ, ਲੋਕ ਉੱਥੇ ਕਾਫੀ ਇਕੱਠੇ ਹੋ ਚੁੱਕੇ ਨੇ। ਸਰਕਾਰਾਂ ਨੂੰ ਬਣਦੀ ਕਾਰਵਾਈ ਕਰਨ ਵਾਸਤੇ ਕਹਿ ਰਹੇ ਨੇ ਤੇ ਸਰਕਾਰਾਂ ਦੇ ਕੋਲੋਂ ਮ੍ਰਿਤਕ ਜਿਹੜੇ ਪਰਿਵਾਰਾਂ ਵਾਸਤੇ ਮੁਆਵਜ਼ੇ ਦੀ ਮੰਗ ਕਰ ਰਹੇ ਨੇ। ਜਦੋਂ ਤੱਕ ਇਹ ਸਰਕਾਰਾਂ ਕੋਈ ਮੰਗਾਂ ਨਹੀਂ ਮੰਨਣਗੀਆਂ, ਮੇਰੇ ਖਿਆਲ ਇਹ ਗੱਲ ਅੱਗੇ ਚੱਲਣੀ ਨਹੀਂ, ਕੋਈ ਫੈਸਲਾ ਹੋਣਾ ਨਹੀਂ। ਇਹ ਇਸ ਜਦੋਂ ਕੋਈ ਹੋਏਗਾ ਫੈਸਲਾ ਤੇ ਮ੍ਰਿਤਕ ਦੇਹ ਨੂੰ ਕਾਨੂੰਨੀ ਕਾਰਵਾਈ ਜੋ ਵੀ ਕਰਕੇ ਵਾਪਸ ਇੱਥੇ ਲਿਆ ਕੇ ਉਹਦਾ ਸੰਸਕਾਰ ਕੀਤਾ ਜਾਏਗਾ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।